ਤੁਸੀਂ ਗਾਣਾ ਸਾਰਿਆਂ ਨੇ ਸੁਣਿਆ ਹੋਊਗਾ, ਤੈਨੂੰ ਲੈ ਜਾਊਂਗਾ ਨੀ ਰਫਲਾਂ ਦੀ ਛਾਂ ਕਰਕੇ। ਦੋਸਤੋ, ਇਹੋ ਜਿਹੇ ਆਸ਼ਕ ਨਾਲ, ਇਹੋ ਜਿਹੇ ਭੂੰਡ ਆਸ਼ਕ ਨਾਲ ਤੁਹਾਨੂੰ ਮਿਲਾਉਣੇ ਆ ਜਿਹਨੇ ਕੋਠੇ ਦੇ ਬਾਲੇ ਪੱਟ ਤੇ ਬਾਲੇ ਪੱਟ ਤੇ ਕੁੜੀ ਨੂੰ ਚੱਕਣ ਆਇਆ ਸੀ, ਪਿੰਡ ਵਾਲਿਆਂ ਨੇ ਫੜ ਲਿਆ। ਕੀ ਹੋਇਆ ਸਾਰਾ ਮਸਲਾ, ਅੱਜ ਤੁਹਾਨੂੰ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਮੁੰਡੇ ਨੂੰ ਇਹਨਾਂ ਨੇ ਫੜਿਆ।
ਐ ਖੜਾ ਹੈ ਐ ਖੜਾ, ਸਰਪੰਚ ਸਾਹਿਬ ਖੜੇ ਕੋਲੇ, ਤੂੰ ਐ ਜੱਜ ਲੱਗਿਆ ਐ ਖੜਾ।
ਇਹਨੂੰ ਬੰਦਿਆਂ ਨੂੰ ਖਿਲਾ ਰਹੇ ਨੂੰ।
ਕੀ ਕੀ ਗੱਲ ਕੀ ਹੋਈ ਹੈ ਬਈ
ਹੋਣਾ ਕੀ ਹੈ ਬਈ, ਘਰਾਂ 'ਚ ਵੜਦਾ।
ਘਰਾਂ 'ਚ ਕਿਵੇਂ?
ਕ- ਕੀ ਜ- ਕੁੜੀ ਨੂੰ ਮਿਲਣ ਆਇਆ ਸੀ।
ਕੀ- ਕਿਹਨੂੰ ਮਿਲਣਾ ਸੀ?
ਕੁੜੀ ਨੂੰ ਤੇਰੀ।
ਕੁੜੀ ਨੂੰ ਮਿਲਣਾ ਸੀ?
ਹਾਂਜੀ।
ਕਿੰਨਾ ਦੀ ਕੁੜੀ?
ਉਹੀ ਵੈਸੇ ਹੀ ਕਹੀ ਜਾਂਦੇ ਆ ਜੀ ਇਹ।
ਆਹੋ,
ਸਰਪੰਚ, ਕੀ ਗੱਲ ਹੋਈ ਹੈ ਸਾਰੀ ਬਈ?
ਇਹ ਜੀ ਇੱਥੇ ਸਰ ਅਹ ਇਹਨਾਂ ਇੱਥੇ ਨਾ ਕੁੜੀ ਨੂੰ ਮਿਲਣ ਆਇਆ ਸੀਗਾ ਤੇ ਅਸੀਂ ਫੜ ਲਿਆ ਇੱਥੇ ਥੜੀ ਤੇ, ਕੁੱਟਿਆ ਬਹੁਤ ਇਹਨੂੰ।
ਅਸੀਂ ਫੜ ਲਿਆ।
ਅੱਛਾ ਅੱਛਾ, ਕੀ ਗੱਲ ਹੋਈ ਹੈ ਸਾਰੀ ਬਈ?
ਹੋਣਾ ਕੀ ਹੈ ਬਈ, ਇਸ ਰਾਤ ਨੂੰ ਪਏ ਸੀ ਕੋਠੇ ਦੇ ਤਾਂ ਪਏ ਸੀ ਵੈਸੇ, ਹਾਂ।
ਅੱਛਾ, ਕਿੱਥੇ ਪਏ ਸੀ? ਕੋਠੇ ਤੇ। ਹੂੰ ਹੂੰ
ਤੇ ਖੜਕਾ ਜਿਹਾ ਹੋਈ ਜਾਵੇ ਤੇ ਅਸੀਂ ਕਿਹਾ ਆਹ ਪਤਾ ਨਹੀਂ ਕੀ ਹੋਈ ਜਾਂਦਾ, ਜਿਵੇਂ ਵੀ ਕੋਈ ਪੜਦੇ ਹੁੰਦੇ ਆ।
ਹਾਂ ਹਾਂ।
ਤੇ ਵੇਖਿਆ ਤਾਂ ਛੱਤ ਪੱਟੀ ਜਾਂਦਾ ਸੀ ਉਹਨਾਂ ਦੀ, ਟੰਬੇ
ਅੱਛਾ, ਟੰਬੇ ਪੱਟੀ ਜਾਂਦਾ ਜੀ?
ਤਾਂ ਤਾਂ ਬੱਤੇ ਕੱਢੀ ਜਾਂਦਾ ਸੀ।
ਬੱਤੇ ਕੱਢੀ
ਟੰਬੇ, ਫਿਰ ਜਦੋਂ ਟੰਬੇ ਪੱਟੀ ਜਾਂਦੇ ਫੇਰ ਬਈ?
ਫੇਰ ਕੀ,
ਇੱਧਰ ਮੈਂ ਦੱਸਦਾ ਤੈਨੂੰ ਗੱਲ ਸਾਰੀ ਯਾਰ।
ਹਾਂ।
ਉਹਨਾਂ ਨਾ ਇਹ ਉਹਨਾਂ ਦਾ ਫੋਨ ਫੜਿਆ ਫੜਿਆ ਗੱਲ ਵੀ ਵਿੱਚ ਹੀ ਆ।
ਨਹੀਂ, ਫੜਿਆ ਤਾਂ ਇਹਨਾਂ ਨੇ ਆ ਨਾ, ਫੜਿਆ ਤਾਂ ਇਹਨਾਂ ਇਹਨੇ। ਮੈਂ ਮਾੜੀ ਗੱਲ ਕਰ ਲਾਂ, ਮਾੜੀ ਜਿਹੀ ਮੈਂ ਗੱਲ ਕਰ ਲਾਂ, ਫਿਰ ਤੁਹਾਡੀ ਗੱਲ ਮੈਂ ਸੁਣੂੰਗਾ।
ਹਾਂ,
ਪਹਿਲਾਂ ਮੈਂ ਗੱਲ ਕਰ ਲਾਂ ਵੀ ਫੜਿਆ ਕਿਉਂ ਆ।
ਬਾਂਹ ਨਾ ਫੜਿਆ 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 ਕਿਉਂ ਬਈ?
ਅੱਛਾ, ਫੇਰ ਬਈ?
ਤੇ ਬ- ਬਾਅਦ ਟੰਬੇ ਚੋਰੀ ਨਹੀਂ ਕਰਦਾ ਸੀ ਬਈ, ਇਹ ਤਾਂ ਇਹ ਕਹਿੰਦਾ ਵੀ ਮੈਂ ਚੋਰੀ ਕਰਨ ਆਇਆ ਸੀ ਟੰਬੇ, ਬੱਤੇ ਪੱਟ ਕੇ ਉਹਨੇ ਕੁੜੀ ਨੂੰ ਮਿਲਣ ਆਇਆ ਸੀ।
ਇਹ ਟੰਬੇ ਚੋਰੀ ਕਰਦਾ ਸੀ ਤਾਂ ਫੜਿਆ? ਹਾਂ ਹਾਂ। ਅੱਛਾ, ਫੁ- ਕੁੜੀ ਨੂੰ ਮਿਲਣ ਆਇਆ ਸੀ ਕਿ ਨਾਲੇ ਕਹਿੰਦੇ ਚੱਕਣ ਆਇਆ ਸੀ?
ਉਹ ਕੁਛ ਰੱਖ ਲਓ ਉਹਦਾ, ਹੁਣ ਇਹ ਤੋਂ ਪੁੱਛੋ।
ਬਾਈ ਯਾਰ ਮੈਂ ਦੱਸਦਾ ਤੈਨੂੰ, ਆਪਾਂ ਨੂੰ ਸੀ ਉਹਦੇ ਨਾਲ ਰੂਹ ਵਾਲਾ ਪਿਆਰ
ਹਾਂ ਹਾਂ, ਕੀ ਗੱਲ ਸੀ?
ਲੈ,
ਕੁੜੀ ਨਾਲ।
ਰੂਹਾਂ ਦਾ?
ਰੂਹਾਂ ਦਾ ਪਿਆਰ ਸੀ ਉਹਦੇ ਨਾਲ।
ਹਾਂ।
ਤੈਨੂੰ ਹੀ ਆਉਂਦਾ ਰੂਹਾਂ ਦਾ, ਭੈਣ ਚੋਦੋ
ਤੇ
ਕਰਾਉਣੇ ਆ ਰੂਹਾਂ ਵਾਲਾ।
ਤੁਹਾਨੂੰ ਹੀ ਰੂਹਾਂ ਦਾ ਪਿਆਰ ਆਉਂਦਾ।
ਹਾਂ,
ਤੇ ਬਾਈ ਬਾਈ ਮੇਰੀ ਗੱਲ ਸੁਣ।
ਰੂਹਾਂ ਸੁਣ ਸੁਣ ਦੀ ਕੀ ਕਹਿੰਦਾ ਇਹ ਗੱਲ।
ਫਿਰ ਦੱਸਾਂ।
ਤੇ ਟੰਬੇ ਬਈ ਸਾਡਾ ਪਿਆਰ ਹੀ ਇਹੋ ਜਿਹਾ ਸੀ ਵੀ ਉਹ ਉਹਦੇ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਤੈਨੂੰ ਰਫਲਾਂ ਨਾਲ
ਅੱਛਾ, ਟੰਬੇ ਕਾਹਤੋਂ ਪੱਟੇ ਤੂੰ?
ਹਜੇ ਹਜੇ ਪਿਆਰ ਇੰਨੇ ਛੱਤਰ
ਰਫਲਾਂ ਦੀ ਸਾਂ ਕਰਕੇ ਲੈ ਕੇ ਜਾਊਂ ਤੈਨੂੰ ਮੈਂ।
ਅੱਛਾ, ਰਫਲਾਂ ਦੀ ਛਾਂ ਕਰਕੇ ਜਾਊਂਗਾ ਤਾਂ ਲੈ।
ਇੰਨੇ ਛੱਤਰ ਖਾਦੇ ਨੇ ਨੇ ਤੇ ਹਜੇ ਵੀ ਰਫਲਾਂ ਦੀਆਂ ਗੱਲਾਂ ਕਰਦਾ ਯਾਰ ਇਹ।
ਕਹਿੰਦਾ ਰਫਲਾ ਅੱਛਾ ਸਰਪੰਚਾਂ ਨੂੰ ਥਾਣੇ ਚੰਗੀ ਕਾਰਵਾਈ ਕਰਾਉਣੀ ਇਹਦੇ।
ਇਹ ਕਰਾਉਣਾ ਮੈਂ ਕਾਰਵਾਈ, ਖੜ ਜਾ ਕੋਈ ਨਹੀਂ।
ਪਿਆਰ 'ਚ ਤਾਂ ਭਾਵੇਂ ਮਰਾ
ਉਹਨਾਂ ਨੇ ਵੀਰੇ ਮੈਨੂੰ ਦੋ ਵਾਰੀ ਅੱਗੇ ਵੀ ਸ਼ਿਕਾਇਤ ਕਰੀ ਸੀ, ਕੁੜੀ ਨੂੰ ਲ- ਮਿਲਣ ਨਹੀਂ ਆਇਆ ਸੀ, ਕੁੜੀ ਨੂੰ ਕੱਢ
ਹਾਂ, ਬੋਦੀਆਂ ਹੀ ਅੱਗੇ ਟਿੱਕ ਨਹੀਂ ਖੜੀ ਤਾਂ ਬੋਦੀਆਂ ਸਹੀ ਕਰੀ ਜਾਣਾ।
ਇਹਦੀਆਂ ਇਹਦੀਆਂ
ਪਿਆਰ ਸੀ ਬਈ ਆਪਣਾ।
ਪਿਆ- ਬੋਦੀਆਂ ਸਹੀ, ਬ- ਵਾਰੀ ਵਾਰੀ ਬੋਦੀਆਂ ਕੇ ਹੱਥ ਮਾਰੀ ਜਾਣਾ ਇਹਨਾਂ ਨੂੰ।
ਬੋਦੀਆਂ ਇਹਦੀਆਂ ਬੋਦੀਆਂ
ਹੁਣ ਸਾਡੇ ਸਰਪੰਚ ਸਰਪੰਚਾਂ ਤੈਨੂੰ ਵੋਟਾਂ
ਕਿਹੜੀਆਂ ਬੋਦੀਆਂ ਤੇਰੀਆਂ?
ਅੱਛਾ, ਫੇਰ?
ਪਾਈਆਂ ਤੇ ਤਸੱਲੀ ਕਰਾ ਲਈ ਇਹਦੀ।
ਅੱਛਾ, ਫੇਰ ਕੀ ਹੋਇਆ?
ਤੂੰ ਹੱਥ ਥੱਲੇ ਕਰਦਾ ਕਿ ਨਹੀਂ ਕਰਦਾ?
ਨਾ ਨਾ, ਤੁਸੀਂ ਕੁੱਟੋ, ਕੋਈ ਕੈਮਰਾ ਚੱਲੀ ਨਾ, ਕਾਨੂੰਨ ਕਾਨੂੰਨੀ ਕਾਰਵਾਈ ਤੁਹਾਡੇ।
ਯਾਰ ਆਪਣਾ ਤਾਂ ਕੋਈ ਚੱਕਰ ਹੀ ਨਹੀਂ ਕੁੱਟਣਾ, ਪਿਆਰ ਹੋ
ਲੈ,
ਆ ਕਿਉਂ?
ਗਿਆ।
ਇਹ ਬਸ਼ਰਮ ਹੈ,
ਇਹਨੂੰ ਰਾਤ ਦਾ ਬਈ ਬਹੁਤ ਜ਼ਿਆਦੇ ਕੁੱਟਿਆ।
ਮੈਂ ਕਿਹਾ ਭਾਵੇਂ ਮਾਰ ਦੋ।
ਐਡਾ ਬਸ਼ਰਮ ਆ ਬੰਦਾ ਇਹ,
ਐਡਾ ਬਸ਼ਰਮ ਬੰਦਾ, ਹਜੇ ਵੀ ਵਾਲ ਸੈੱਟ ਕਰਦਾ, ਇੱਧਰ
ਡਿੱਕੇ ਨਹੀਂ ਮੰਨਦਾ।
ਚਲੋ ਕੋਈ ਨਾ, ਕੋਈ ਨਾ, ਕੈਮਰਾ ਚੱਲੀ ਜਾਂਦਾ, ਤੁਸੀਂ ਬੋਲ ਕੁਛ ਨਾ ਕਹੋ ਇਹਨੂੰ।
ਕੈਮਰਾ ਚੱਲੀ ਜਾਂਦਾ। ਨਹੀਂ, ਮੈਂ ਤੈਨੂੰ ਦੱਸਦਾ, ਇਹ ਕੁੜੀ ਨੂੰ ਮਿਲਣ ਨਹੀਂ ਆਇਆ ਸੀ, ਇਹ ਕੁੜੀ ਨੂੰ ਕੱਢਣ ਆਇਆ ਸੀਗਾ।
ਕੱਢਣ ਆਇਆ ਸੀ?
ਹਾਂ, ਉਹਨਾਂ ਨੂੰ ਡਰਮਾਉਂਦਾ ਧਮਕਾਉਂਦਾ, ਉਹ ਤਾਂ ਵਿਚਾਰੇ ਆਏ ਨਹੀਂ ਪਰਿਵਾਰ ਵਾਲੇ।
ਅੱਛਾ, ਫੇਰ ਕੀ ਕਹਿੰਦਾ ਸੀ ਉਹਨਾਂ ਨੂੰ?
ਉਹਨਾਂ ਨੂੰ ਪਤਾ ਕੀ ਕਹਿੰਦਾ? ਪਹਿਲਾਂ ਤਾਂ ਉਹਦੇ ਮਾਂ ਪਿਓ ਨੂੰ ਫੋਨ ਲਾਇਆ ਨੇ, ਉਹਨੂੰ ਕੁੜੀ ਨੂੰ ਫੋਨ ਲਾਉਂਦਾ ਇਹ, ਉਹ ਉਹਨਾਂ ਉਹ ਨਾ ਹਾਰ ਕੇ ਅੰਦਰੋਂ ਜਿੰਦਾ ਲਾ ਕੇ ਤੇ ਅੰਦਰੋਂ ਆਪਦੀ ਕੋਠੀ ਦਾ ਬਾਰ ਡਾ ਕੇ ਘਰ ਦਾ, ਤੇ ਫੇਰ ਉਹ ਪੈਣ ਲੱਗੇ ਆ।
ਹੂੰ ਹੂੰ ਧਿਆਨ ਰੱਖੀ ਵੀਡੀਓ ਨਾ ਕੱਟੀ। ਹਾਂ ਹਾਂ
ਖੜੀਦਾ ਨਹੀਂ ਕਿ ਮੈਂ ਖਿਲਾਰਾਂ ਤੈਨੂੰ,
ਪੁੱਤ ਖੜ ਜਾ ਹੁਣ, ਮੈਂ ਕੈਮਰੇ ਮੂਹਰੇ ਕਿਉਂ ਕੁੱਟ ਖਾਨਾ?
ਤੇ
ਚੱਕਰ ਹੀ ਨਹੀਂ ਕੋਈ ਆਪਾਂ ਨੂੰ ਤਾਂ।
ਚੱਲ ਚਲੋ ਚਲੋ ਦੱਸੋ ਤੁਸੀਂ।
ਚੱਕਰ ਤਾਂ ਮੈਂ ਤੇਰੇ ਬਣਾ ਦੂੰ, ਚੱਕਰ ਤੇਰੇ ਚੱਕਰ ਤਾਂ ਘੁਗਿਆ ਫਿਰੇਗਾ ਤੈਨੂੰ, ਘਾ ਦੂੰ ਘਾ ਦੂੰਗਾ ਤੈਨੂੰ ਚੱਕਰਾਂ
ਰਾਤ ਦੇ ਕੁੱਟੀ ਗਏ ਇਹਨਾਂ ਦਾ ਨੇ ਚੱਕਰ ਬੰਨੇ।
ਇੰਨਾ ਬੇਸ਼ਰਮ ਹੈ।
ਦਾ।
ਬਦਲਾ ਲਊਂਗਾ।
ਆਪਾਂ ਤਾਂ ਕਰ ਲੈਣ ਕਿਹੜਾ, ਕੱਲੇ ਕੱਲੇ ਨੂੰ ਸਿੱਟੂਗਾ।
ਕਿਵੇਂ
ਲੈ ਲੈ,
ਕੱਲੇ ਕੱਲੇ ਨੂੰ, ਹਾਂ
ਕੱਲੇ ਕੱਲੇ ਨੂੰ?
ਤੂੰ ਤੂੰ ਲਈ ਬਦਲਾ ਸਾਡਾ, ਤੂੰ- ਤੂੰ ਆ ਜਾ
ਕੱਲੇ ਕੱਲੇ ਨੂੰ।
ਅੱਛਾ ਫੇਰ ਸਰਪੰਚ ਸਾਹਿਬ ਫੇਰ
ਤੂੰ ਇਹਨੂੰ ਇਹਨੂੰ ਬਦਲ ਤੂੰ ਕੋਈ ਨਹੀਂ, ਤੂੰ ਲੈ ਲਈ ਬਦਲਾ, ਖਾਵਾਂਗੇ ਤੈਨੂੰ
ਇਹ ਦੋ ਵਾਰੀ ਤਲਾਹ ਪਿਆ ਸਰਪੰਚ ਨੂੰ ਦਿੱਤੀ ਸੀ
ਕੋਈ ਨਾ ਫੇਰ ਬਈ ਸਰਪੰਚ ਸਾਹਿਬ।
ਭੰਬੂ ਤਾਰੇ ਤੈਨੂੰ। ਇਹਨੂੰ ਅਸੀਂ ਇਹ ਕੁੜੀ ਨੂੰ ਫੋਨ ਲਾਉਂਦਾ ਸੀ, ਉਹਦੇ ਮਾਂ ਪਿਓ ਨੇ ਮੈਨੂੰ ਸ਼ਿਕਾਇਤ ਕਰੀ ਸਰਪੰਚ ਸਾਹਿਬ ਵੀ ਐਂ ਕਰਕੇ ਵੀ ਕੁੜੀ ਨੂੰ ਲਾਉਂਦਾ ਫੋਨ ਇਹ ਤੇ
ਹਾਂ
ਧੱਕੇ ਨਾਲ।
ਹਟਦਾ ਨਹੀਂ, ਇਹ ਬਾਹਰ ਚ ਗੇੜੀਆਂ ਬਸ਼ਰਮਾਂ ਵਾਂਗੂ ਦਸ ਦਸ ਗੇੜੇ, ਗੱਲ ਆ ਕੋਈ ਇਹ ਯਾਰ।
ਹਾਂ ਹਾਂ
ਤੇ ਉਹ ਕੁੜੀ ਨੂੰ ਫੋਨ ਲਾ ਕੇ ਕਹਿੰਦਾ ਉੱਤੋਂ ਦੀ ਨਾ ਅਹ, ਛੱਤ ਪੱਟ ਕੇ ਤੇ ਲੰਘਦਾ ਸੀਗਾ ਇਹ।
ਕਹਿੰਦਾ ਚੱਕ ਕੇ ਜਾਊਗਾ।
ਉਹਨਾਂ ਉਹਨਾਂ ਨੇ ਹਾਰ ਕੇ ਵਿਚਾਰਿਆਂ ਨੇ ਜਿੰਦੇ ਲਾਏ ਅੰਦਰੋਂ, ਕੁੰਡੇ ਅੰਦਰੋਂ ਲਾ ਕੇ ਪੈਂਦੇ ਆ ਉਹ ਪੈਣ ਲੱਗ।
ਅੱਛਾ ਉਹਨੂੰ ਚੱਕਣ ਆਇਆ ਸੀ। ਇਹਦੇ ਨਾਲ ਮੁੰਡੇ ਹੋਰ ਵੀ ਸੀਗੇ?
ਇਹਦੇ ਨਾਲ ਮੁੰਡੇ ਹੋਰ ਸਾਨੂੰ ਮਿਲੇ ਨਹੀਂ ਕੋਈ ਮਿਲੇ ਮਿਲ
ਗੈਂਗ ਆਪਣੀ ਨਾਲ ਇੰਨੀ ਗੈਂਗ ਹੀ ਆਪਣੀ ਬੜੀ ਤਗੜੇ ਮਾਰੀ ਜਾਂਦਾ ਨਾ,
ਹੈਗੇ ਸੀ ਹੈਗੇ ਸੀ।
ਗੈ ਗੈ- ਗੈਂਗ ਹੈਗੀ ਆ ਇਹਦੇ ਨਾਲ,
ਇਹੀ ਪੈਰੀ ਹੱਥ ਲਾਉਂਦਾ ਵਿਖਾ ਦੂ ਤੈਨੂੰ ਮੈਂ।
ਸਰਪੰਚ ਸਾਹਿਬ ਤੈਨੂੰ ਸਿੱਧਾ ਕਹਿ ਰਿਹਾ ਇਹ, ਸਰਪੰਚ ਨੂੰ ਇਹ ਸਿੱਧਾ ਕਹਿ ਰਿਹਾ ਵੀ ਮੈਂ ਤੇਰੇ ਪ- ਤੂੰ ਮੇਰੇ ਪੈਰੀ ਹੱਥ ਲਾਏਗਾ।
ਨਹੀਂ ਨਹੀਂ, ਖੜ ਜਾ ਇੱਕ ਮਿੰਟ। ਇਹ ਬਈ ਐਂ ਤਾਂ ਧਮਕੀ ਪਤਾ ਕਿੰਨੇ ਕੁ ਜਾਣੇ ਇਕੱਠੇ ਕਿੰਨੇ ਕੁ ਨਹੀਂ ਇਹ ਯਾਰ।
ਧਮਕੀਆਂ ਰਾਤ ਦਾ ਹੀ ਦੇਈ ਜਾਂਦਾ ਧਮਕੀ।
ਗੱਲ ਕੀ ਹੋਇਆ ਫਿਰ ਟੰਬੇ ਜਦੋਂ ਪੱਟੇ?
ਇੰਨਾ ਕੁੱਟਿਆ ਇਹਨੂੰ, ਇੰਨਾ ਕੁੱਟਿਆ ਇਹਦਾ, ਇੱਡੀ ਰੇਲ ਬਣਾਈ ਐ ਇਹਦੀ ਅਸੀਂ ਯਾਰ, ਹਜੇ ਵੀ
ਯਾਰ ਬਾਈ ਮੈਂ ਦੱਸਦਾ,
ਬੇਸ਼ਰਮ ਹੀ ਬਾਲਾ।
ਬੰਦਾ ਬੇਸ਼ਰਮ ਐਡਾ, ਪਤਾ ਨਹੀਂ ਖਾਧਾ ਕੀ ਇਹਦਾ ਯਾਰ।
ਅੱਛਾ ਜਦੋਂ ਇਹ ਟੰਬੇ ਪੱਟੀ ਜਾਂਦਾ ਸੀ ਬਾਈ ਇਹ ਕੋਠੇ ਦੇ, ਅੱਛਾ ਫੇਰ ਤੁਸੀਂ ਕੋਠੇ ਤੇ ਕਿਵੇਂ ਫੜਿਆ ਫਿਰ ਇਹਨੂੰ?
ਅਸੀਂ ਵੀ ਖੜਕਾ ਸੁਣ ਲਿਆ ਸੀ ਜਾਵੜੇ ਤੇ ਫੜ ਲਿਆ।
ਅੱਛਾ ਤੇ ਤੁਸੀਂ ਫੜ ਲਿਆ, ਫਿਰ ਕੀ ਕਹਿੰਦਾ?
ਹਾਂ, ਤੇ ਸਾਨੂੰ ਕਹਿੰਦਾ ਮੈਂ ਤਾਂ ਬੱਤੇ ਚੋਰੀ ਕਰਨ ਆਇਆ। ਲੈ
ਅੱਛਾ ਫਿਰ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹ ਕੁੜੀ ਕੱਢਣਾ ਹੈ।
ਡੱਕਾ ਨਹੀਂ ਬਈ
ਹਾਂ, ਬਾਅਦ ਵਿੱਚ ਉਹ ਕੁੜੀ ਵਾਲੇ ਉਹ ਕਹਿੰਦਾ ਵੀ ਸਾਨੂੰ ਤਾਂ ਧਮਕਾਈ ਜਾਂਦਾ, ਕੁੜੀ ਵੀ ਵਿਚਾਰੀ ਡਰੀ ਬੈਠੀ ਸੀ, ਕਹਿੰਦੀ ਮੈਨੂੰ ਧੱਕੇ ਨਾਲ ਫੋਨ ਲਾਉਂਦਾ, ਮੈਨੂੰ ਕਹਿੰਦਾ ਤੈਨੂੰ ਮੈਂ ਰਫਲਾਂ ਦੀ ਛਾਂ ਕਰਕੇ ਲੈ ਜਾਊਂ।
ਨਾ ਯਾਰ ਕੋਈ ਗੱਲ ਆ, ਇੱਕ ਤਾਂ ਗੱਲ ਹੁੰਦੀ ਹੈ ਨਾ, ਕੋਈ ਕੁੜੀ ਨਾਲ ਗੱਲ ਨਹੀਂ, ਇਹੋ ਜਿਹੀ ਆਸ਼ਕ ਵੀ ਹੈ
ਹਾਂ,
ਅੱਛਾ ਕੁੜੀ ਪਿਆਰ ਕਰਦੀ ਹੈ ਇਹਨੂੰ?
ਹੈਂ। ਨਾ ਨਾ ਨਾ, ਕੁਛ ਨਹੀਂ ਕਰਦੀ ਕੁੜੀ, ਕਹਿੰਦੀ ਬਈ ਮੈਂ ਕੋਈ ਗੱਲ ਨਹੀਂ ਕਰਦੀ, ਕੋਈ ਬਾਤ ਨਹੀਂ ਕਰਦੀ।
ਕਰਦੀ ਆ ਬਈ।
ਤੇ ਕੁੜੀ ਤਾਂ ਯਾਰ ਉਹ ਐਡੀ ਸਿਆਣੀ ਆ, ਭਲੀ ਮਾਨਸਾ, ਐਡੀ ਚੰਗੀ ਆ, ਤੇ ਇਹ ਮੱਲੋ ਮੱਲੀ ਉਹਦੇ ਮਗਰ ਪਿਆ ਵਾ ਯਾਰ, ਮੱਲੋ ਮੱਲੀ ਮਗਰ ਪਿਆ ਵਾ। ਇਹੋ ਜਿਹੇ ਇਹੋ
ਗੰਦਾ ਅੰਡਾ ਬਈ ਐਡਾ ਇਹ, ਪਤਾ ਨਹੀਂ ਕਿੱਥੋਂ ਦਾ ਹੈਗਾ ਕਿੱਥੋਂ ਦਾ ਨਹੀਂ।
ਇਹ ਤੁਹਾਡੇ ਪਿੰਡ ਦਾ? ਤੁਹਾਡੇ ਪਿੰਡ ਦਾ?
ਸਾਡੇ ਪਿੰਡ ਦਾ ਤਾਂ ਕਿੱਥੇ ਆ, ਬਾਹਰ ਬੂਰ ਦਾ ਪਤਾ ਨਹੀਂ ਕਿੱਥੋਂ ਦਾ ਮਲੰਗ ਯਾਰ।
ਅੱਛਾ ਇਹ ਇਹ ਕਹਿ- ਇਹ ਅੱਛਾ ਅੱਛਾ ਪਿਆਰ ਕਿਵੇਂ ਹੋਇਆ ਸੀ ਕੁੜੀ ਨਾਲ ਬਈ?
ਬਈ ਤੈਨੂੰ ਮੈਂ ਦੱਸ,
ਕੁੜੀ ਕਰਦੇ ਤੈਨੂੰ ਪਿਆਰ? ਨਹੀਂ।
ਪਿਆਰ ਨਹੀਂ ਕਰਦੀ ਉਹ ਮੈਨੂੰ।
ਅੱਛਾ ਤੂੰ ਫਿਰ ਤੂੰ ਕੀ ਕਰਦਾ ਸੀ ਉਹਨਾਂ ਦੇ ਘਰੇ ਕੋਠੇ ਤੇ ਕੀ ਚੜਦਾ ਕੀ ਕਰਦਾ ਸੀ?
ਸਾਰੀ ਗੱਲ ਪੁੱਛ ਲੇਂਗਾ ਤਾਂ ਖੜ ਜਾ ਟਿਕ ਕੇ ਬਈ, ਪੁੱਛਣਾ ਤਾਂ
ਹਾਂ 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 ਬੋਲ। ਚੱਲ ਮੈਂ ਪੁੱਛਦਾ, ਤੁਸੀਂ ਮਾਰਿਓ ਨਾ ਚੰਗਾ ਇਹਨੂੰ। ਅੱਛਾ ਫੇਰ ਗੱਲ ਕੀ ਹੋਈ ਸੀ ਫੇਰ?
ਨਹੀਂ ਮਾਰ ਲੈਣ ਪੁੱਛਣ ਵਾਲੀ ਗੱਲ ਮੈਨੂੰ ਗੱਲ ਐ ਸੀ ਵੀ ਆਪਾਂ ਨੂੰ ਲੱਗੀ ਉਹ ਸੋਹਣੀ, ਵੈਨ ਤੇ ਜਾਂਦੀ ਸੀ ਸਕੂਲ, ਉਹ ਡੇਲੀ ਉਹਦੇ ਕੰਨੀ ਮੈਂ ਵੇਂਹਦਾ ਸੀ, ਉਹ ਪਾ ਲੈਂਦੀ ਸੀ ਨੀਵੀਂ ਵੇਖ ਕੇ ਆਪਾਂ ਨੂੰ।
ਹਾਂ ਹਾਂ
ਤੇ ਇੱਕ ਦਿਨ ਆਪਾਂ ਮੈਂ ਕਿਹਾ ਲੈ,
ਸੋਹਣੀ ਲੈ ਇਹਦੀਆਂ ਗੱਲਾਂ ਕਰੋ ਫੇਰ
ਹਾਂ ਹਾਂ ਹਾਂ
ਤੇ ਮੈਂ ਆਪਾਂ ਦੋ ਦਿਨ ਵੇਖਿਆ, ਮੈਂ ਕਿਹਾ ਆਹ ਘਰ ਆ ਘਰੇ ਵੜਦੀ ਆ।
ਹਾਂ
ਫਿਰ ਵੇਖਿਆ ਆਹ ਕਮਰੇ 'ਚ ਪੈਂਦੀ ਆ, ਇੱਥੋਂ ਹੀ ਵੇਖਿਆ ਮੈਂ ਉਨੀ ਕੁ ਵਿਰਲ ਕੱਢ ਕੇ ਮੈਂ ਕਿਹਾ ਲੈ ਪਈ ਆ।
ਆਪਾਂ ਬਈ ਭੰਨ ਕੇ ਉਹਨਾਂ ਦੇ ਤਾਂ ਵਾਲੇ ਬਾਲੇ। ਆਹ ਆਇਆ ਮੇਰੇ ਕੋਲ ਨੇੜੇ, ਕੱਲਾ ਤਾਂ ਮੇਰੇ ਕੋਲ ਆਇਆ ਨਹੀਂ ਇਹ।
ਹੂੰ
ਉਹਦੇ ਤੇ ਇੱਕ ਵੱਜਾ ਵੀ ਇਹਨੂੰ ਪੁੱਛ ਵੀ ਤੇ ਸੂਟੀ ਵੱਜੀ ਸੀ ਮੌਰਾਂ 'ਚ। ਇੱਕ ਤਾਂ ਵਾਹਵਾ ਜਣੇ ਆ ਗਏ, ਉਦੋਂ ਇਹ ਬੋਲਿੰਗ ਜੀ ਬਾਹਲੀ ਕਰਨ ਲੱਗ ਗਿਆ ਮੇਰੇ ਤੇ ਆ ਕੇ। ਤੇ ਆਪਾਂ ਬਈ ਆਪਾਂ ਮੋਹਰਾ ਕੱਢ ਲਈ, ਕਿੱਡੀ ਟਰਾਲੀ ਹੁੰਦੀ ਓਡਾ ਮੋਹਰਾ ਕੱਢਤਾ ਸੀ, ਪੱਟ ਛੱਤ ਹੀ ਪੱਟਤੀ ਸੀ ਆਪਾਂ।
ਚਲ ਕੋਈ ਨਾ, ਕੋਈ ਨਾ, ਕੁੱਟੋ ਨਾ, ਕੁੱਟੋ ਨਾ ਸਰ। ਅੱਛਾ, ਕੁੜੀ ਲੈ ਜਾਣੀ ਚੱਕ ਕੇ ਤੁਸੀਂ ਫਿਰ? ਕੁੜੀ ਲੈ ਜਾਣੀ ਸੀ ਚੱਕ ਕੇ?
ਹਾਂ ਵੀ ਕੁੜੀ ਤੁਰ ਪਈ ਸੀ ਆਪਣੇ ਨਾਲ।
ਤੁਸੀਂ ਦੇਖ ਸਕਦੇ ਹੋ ਇਹ ਜਿਹੇ ਜਿਹੜੇ ਮੁੰਡੇ ਹੁੰਦੇ ਆ ਨਾ।
ਕੋਈ ਕੁੜੀ ਨਹੀਂ ਤੁਰੀ ਬਈ, ਕੋਈ ਕੁੜੀ ਨਹੀਂ ਤੁਰੀ।
ਹੈਂ,
ਕੁੜੀ ਤਾਂ ਹਜੇ ਵੀ ਰੋਈ ਜਾਂਦੀ ਹੈ ਵਿਚਾਰੀ, ਡਰੀ ਵੀ ਹੈ ਕੁੜੀ ਵੀ।
ਡਰੀ ਵੀ ਹੈ ਕੁੜੀ, ਡਰੀ ਵੀ ਹੈ। ਸੁਣੋ ਸਰਪੰਚ ਸਾਹਿਬ ਦੀ ਗੱਲ।
ਇਹ ਗੱਲ ਆ ਕੋਈ ਯਾਰ? ਇਹ ਬਿਨਾਂ ਗੱਲ ਨਹੀਂ, ਕੋਈ ਬਾਤ ਨਹੀਂ ਕਹਿੰਦੀ ਕਹਿ ਕੋਈ ਯਾਰ, ਬਿਨਾਂ ਮਤਲਬ ਤੋਂ ਹੀ ਯਾਰ। ਸਿੱਧ- ਤੇਰਾ ਪਿੰਡ
ਤੇਰਾ ਪਿੰਡ ਕਿਹੜਾ ਤੇਰਾ ਦੱਸ ਪਹਿਲਾਂ ਮੈਨੂੰ।
ਪਿੰਡ ਕੋਈ ਨਾ।
ਪਿੰਡ ਮੇਰਾ ਆਹੀ ਆ, ਤੇਰਾ ਪਿੰਡ
ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਜਿਹੜੇ ਮੇਰੇ ਪਿੱਛੇ ਆ ਮੁੰਡਾ ਖੜਾ, ਇਸ ਮੁੰਡੇ ਨੇ ਕਿਸੇ ਕੁੜੀ ਦੇ ਪਿੱਛੇ ਨਾ, ਵੈਨ ਦੇ ਪਿੱਛੇ ਇਹ ਨਾ ਆਸ਼ਕੀ ਕਰਦਾ ਸੀ ਤੇ ਕੁੜੀ ਨੂੰ ਨਾ ਇਹ ਫੜ ਕੇ ਕੁੜੀ ਨੂੰ ਕਹਿੰਦਾ ਕਹਿੰਦਾ ਮੈਂ ਤੈਨੂੰ ਇੱਕ ਤਰਫਾ ਪਿਆਰ ਕਰਦਾ। ਇਹੋ ਜਿਹੇ ਮੁੰਡੇ ਯਾਰ, ਤੁਸੀਂ ਸ਼ਕਲ ਵਿਖਾਓ ਮਾੜੀ। ਇਹੋ ਜਿਹੇ ਮੁੰਡੇ ਯਾਰ, ਇਹੋ ਜਿਹੇ ਮੁੰਡੇ।
ਬਾਈ ਇਹਦੇ ਨਾਲ ਪਿਛਲੇ ਪਿਛਲੇ
ਹੱਥ ਲਾ ਵਾਲਾ ਨੂੰ
ਮੇਰਾ ਤਾਂ ਪੁੱਤ ਕੁਛ ਨਹੀਂ ਕਰ ਸਕਦਾ ਤੂੰ।
ਫਿਰ ਲੱਗ ਜੂ ਪਤਾ।
ਇਹਦੇ ਬਾਈ ਪਿਛਲੇ ਸਾਲ ਇਹਦੇ ਪਿਛਲੇ ਸਾਲ
ਪਿੰਡ ਦੱਸ ਤੇਰਾ ਕਿਹੜਾ।
ਤੈਨੂੰ ਮੈਂ ਹੁਣੀ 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 ਪੁਲਿਸ ਬੁਲਾਉਣੇ, ਤੈਨੂੰ ਦੱਸ ਦਿਆਂ ਫਿਰ।
ਮੈਂ ਐਂ ਤੇ ਨਹੀਂ ਪੁਲਿਸ ਸਾਰੀ ਉਮਰ ਮੈਨੂੰ ਉੱਥੇ ਹੀ ਰੱਖੂਗੀ
ਹੁਣ ਹੁਣੇ ਚੁਕਾਉਣੇ ਤੈਨੂੰ।
ਇਹਦੇ ਪਿਛਲੇ ਸਾਲ ਵੀ ਇਹਦੇ ਜੁੱਤੀਆਂ ਦਾ ਹਾਰ ਵੀ ਪਾਇਆ ਸੀ, ਕਾਲਾ ਮੂੰਹ ਕੀਤਾ ਸੀ, ਮੂੰਹ ਕਾਲਾ ਕੀਤਾ ਸੀ
ਅੱਛਾ, ਜੁੱਤੀਆਂ ਦਾ ਹਾਰ ਪਾਇਆ ਸੀ। ਅੱਛਾ, ਫੇਰ
ਕੋਈ ਹੋਰ ਕੁੜੀ ਦੇ
ਬਈ ਯਾਰ।
ਇਹਦਾ, ਉਹੀ ਹੈ।
ਮਗਰ ਪੈ ਗਿਆ ਸੀ ਇਹ, ਉਹਨਾਂ ਨੇ ਕੁੜੀ ਵਿਆਹਤੀ।
ਮੈਂ ਵੀ ਉਹ ਵੀ ਗੱਲ ਦੱਸ ਦਿੰਦਾ ਤੈਨੂੰ,
ਇਹ ਪਿਛਲੇ ਸਾਲ ਵੀ ਇਹਦੇ ਜੁੱਤੀਆਂ ਦਾ
ਇਹਦੇ ਪੁੱਛ ਲੈ,
ਮੈਂ ਆਪ ਹੀ ਦੱਸ ਦਿੰਦਾ ਬਈ।
ਹਾਰ ਪਾਇਆ ਵਾ ਇਹਦੇ।
ਆ ਪੁੱਛ
ਪਿੰਡ 'ਚ ਗੇੜੇ ਮਾਰਦਾ ਸਰਪੰਚ ਸਾਹਿਬ, ਤੁਹਾਨੂੰ ਪਤਾ ਨਹੀਂ?
ਬਈ
ਉਹ ਯਾਰ ਹੁਣ ਬਗਾਨੇ ਮੁੰਡਿਆਂ ਨੂੰ ਅਸੀਂ ਕਰ ਕੀ ਕਹੀਏ ਦੱਸ?
ਇਹਨਾਂ ਦਾ ਹੁਣ ਪਤਾ
ਅਸੀਂ ਸਰਪੰਚ ਬਣੇ ਅਸੀਂ, ਚੱਲ ਕੀ ਹੋ ਗਿਆ, ਪਰ ਅਸੀਂ ਬਗਾਨੇ
ਚੰਗਾ ਤਾਂ ਬਈ ਇਹ ਵੀ ਨਹੀਂ ਯਾਰ।
ਨਹੀਂ, ਇਹ ਨਹੀਂ ਬੋਲਣਾ।
ਆਏ ਬਗਾਨੇ ਮੁੰਡਿਆਂ ਨੂੰ ਅਸੀਂ ਕੀ ਕਹੀਏ ਯਾਰ, ਐਂ ਗੇੜੀਆਂ ਮਾਰਦੇ, ਪਰ ਆਉਣਾ ਨਹੀਂ ਚਾਹੀਦਾ ਕਿਸੇ ਨੂੰ।
ਚਲੋ ਮੈਨੂੰ ਬ- ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਮੁੰਡਾ ਖੜਾ, ਇਹ ਕਿਸੇ ਕੁੜੀ ਨੂੰ ਨਾ ਗਲਤ ਇਸ਼ਾਰੇ ਕਰਦਾ ਸੀ, ਕੁੜੀ ਦੇ ਪਿੱਛੇ ਜਾਂਦਾ ਸੀ ਵੈਨ ਦੇ। ਇਹੋ ਜਿਹੇ ਮੁੰਡੇ ਬਹੁਤ ਪਿੰਡਾਂ ਦੇ ਵਿੱਚ ਮਿਲ ਜਾਣਗੇ, ਹੋਰ ਪਿੰਡਾਂ ਦੇ ਆ ਕੇ, ਤੁਹਾਡੇ ਪਿੰਡਾਂ ਦੇ ਵਿੱਚ ਆ ਕੇ ਕੁੜੀਆਂ ਦੇ ਪਿੱਛੇ ਇਹ ਫਿਰਦੇ ਰਹਿੰਦੇ ਆ ਤੇ ਆਸ਼ਕੀ ਕਰਦੇ ਆ। ਫਿਰ ਉਹਨਾਂ ਇਹ ਇੱਕ ਤਰਫਾ ਪਿਆਰ ਕਰਦੇ ਆ, ਕੁ- ਸਹੀ ਕੁੜੀ ਨੂੰ ਵੀ ਇਹ ਗਲਤ ਬਣਾ ਦਿੰਦੇ ਆ। ਤੁਸੀਂ ਦੇਖ ਆਪਦੇ ਕੁੜੀਆਂ ਦਾ ਧਿਆਨ ਰੱਖੋ, ਆਪਦੇ ਮੁੰਡਿਆਂ ਨੂੰ ਵੀ ਤੁਸੀਂ ਸਿਖਾ ਕੇ ਰੱਖੋ, ਇਹੋ ਜਿਹੇ ਮੁੰਡੇ ਤੁਹਾਡੇ ਨਿਕਲਣ ਇਹਨਾਂ ਕੁੜੀਆਂ ਨੂੰ,
ਇਹਦਾ ਮੂੰਹ ਕਾਲਾ ਕਾਹਤੋਂ ਕੀਤਾ ਸੀ?
ਬਈ ਮੈਂ ਦੱਸਦਾ ਵੀ
ਇਹਨਾਂ ਕੁੜੀਆਂ ਇਹੋ ਜਿਹੇ। ਅੱਛਾ, ਇਹ ਕੰਮ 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 ਕੀ ਕਰਦਾ ਤੂੰ? ਪਹਿਲਾਂ ਕੰਮ ਦੱਸ ਕੁਛ ਨਹੀਂ।
ਚੋਰੀ, ਚੋਰੀ ਦਾ
ਕੰਮ ਤਾਂ ਆਪਣਾ ਇਹੀ ਆ ਬਈ, ਕਿਤੇ ਉਹਦੇ ਪਿੱਛੇ ਜਾ
ਹੈਂ, ਚੋਰੀ ਦਾ ਕਦੇ ਪਤਾ ਫੜਿਆ ਚੋਰੀ ਚ?
ਆ ਵੇਖ ਲੈ, ਦੱਸੀ ਜਾਂਦਾ ਚੋਰੀਆਂ ਹੀ ਕਰਦਾ ਬਈ, ਦੱਸੀ ਜਾਂਦਾ। ਮੂੰਹ ਕਾਲਾ ਕਾਹਤੋਂ ਕੀਤਾ ਦੱਸੀ?
ਐ ਤੂੰ ਕਰਦਾ ਚੋਰੀ ਤੇ ਤੇਰੇ ਨਾਲ ਕੁੜੀ ਕੌਣ ਤੋੜ ਦੂ ਓਏ?
ਨਹੀਂ,
ਯਾਰ ਮੇਰੀ ਗੱਲ ਸੁਣ ਯਾਰ, ਦੱਸ ਦਿੰਦਾ ਤੈਨੂੰ ਬਈ।
ਮੂੰਹ ਕਾਲਾ ਕਾਹਤੋਂ ਕੀਤਾ? ਤੇਰਾ ਮੂੰਹ ਵੀ ਕਾਲਾ ਹੀ ਹੈ ਇਹ ਮੂੰਹ। ਦੱਸ, ਜੁੱਤੀਆਂ ਦਾ ਹਾਰ ਕਾਹਤੋਂ ਪਾਇਆ ਸੀ?
ਉਹਦਾ ਵੀ ਇੱਕ ਦਾ ਵਿੱਚ ਆਹੀ ਰੌਲਾ ਸੀ, ਇਹ ਆਹ ਕੁੜੀ ਵਾਲਾ ਰੌਲਾ ਹੀ।
ਚੋਰੀ ਦਾ? ਹਾਂ
ਇਹਦੇ ਪਿੱਛੇ ਹੋਰ ਬੰਦਿਆਂ ਨੇ ਵੇਖ ਲਿਆ ਸੀ ਮੈਨੂੰ ਫਿਰਦਿਆਂ ਨੇ, ਇਹਨਾਂ ਦੇ ਨਾਲ ਹੀ ਲੱਗ ਗਏ ਪਿੰਡ ਇੱਕ ਹੋਰ।
ਹਾਂ, ਤੇ ਤੂੰ ਫੇਰ ਫੇਰ ਵੀ ਸ਼ਰਮ ਮੰਨੀ?
ਉੱਥੇ ਵੀ ਰਾਤ ਨੂੰ ਮੈਂ ਗਿਆ, ਇੱਥੇ ਹੀ ਹੁੰਦਾ ਸੀ ਊਂ ਤਾਂ ਉੱਦਾਂ ਹੀ ਰਾਤ ਨੂੰ ਮੈਂ ਫਿਰ ਮੈਂ ਕਿਹਾ ਹੁਣ ਰੁੱਕ ਕੇ ਕੰਮ ਕਰਾਂਗੇ ਆਪਾਂ।
ਹੂੰ ਹਾਂ
ਉਹਨਾਂ ਨੇ ਵੀ ਮੇਰਾ ਮੂੰਹ ਕਾਲਾ ਕਰਕੇ ਥੜੀ 'ਤੇ ਬਹਾ ਕੇ, ਠੀਕ ਆ, ਜੁੱਤੀਆਂ ਦਾ ਹਾਰ ਪਾ ਕੇ
ਹੂੰ ਹੂੰ ਹਾਂ
ਗਧੇ ਤੇ ਕਿਹੜਾ ਪਾਇਆ?
ਪਿੰਡ ਉੱਤੋਂ ਦੇ ਗਧੇ ਦੇ ਕੀ ਪਿੰਡ 'ਚ ਗੇੜਾ ਕਢਾਇਆ ਵੀ ਰੀਲਾਂ ਬਹੁਤ ਪਾਈਆਂ ਸੀ ਆਪਣੇ ਉਹ ਉਦੋਂ ਦੇ।
ਹੂੰ।
ਲੈ ਇਹਨੂੰ ਤੇ ਜਿਹੜਾ ਇਹਨੂੰ ਤਾਂ
ਅੱਛਾ, ਤੈਨੂੰ ਹੁਣ ਗਰਵ ਮਹਿਸੂਸ ਹੁੰਦਾ?
ਇਹ- ਇਹਨੂੰ-
ਆਪਾਂ ਤਾਂ ਚੜਾਈ ਆ।
ਲੈ।
ਅੱਛਾ, ਤੁਸੀਂ ਪਾਇਆ ਸੀ ਗੱਲ 'ਚ ਇਹਦੇ ਹਾਰ ਕੇ ਹੋਰ ਕੋਈ ਸਰਪੰਚ ਸੀ ਪਹਿਲਾਂ?
ਹਾਂ ਇਹ ਇਹ ਨਹੀਂ ਸੀ ਜੀ, ਉਹ ਹੋਰ ਸੀ। ਉਹ
ਉਹ ਹੋਰ ਸਰਪੰਚ ਸੀਗਾ ਪਿਛਲੇ ਦੋ ਸਾਲ, ਪਿਛਲੇ ਸਾਲਾਂ ਦੀ ਆ, ਡੇਢ ਸਾਲ ਦੀ ਗੱਲ।
ਅੱਛਾ, ਫਿਰ ਉਹ ਸਰਪੰਚ ਦਾ ਤੁਸੀਂ ਕੀ ਕਰ ਲਿਆ?
ਉਹਨਾਂ ਐਂ ਟੱਟੀ ਬੈਠੀ ਜਾਂਦੀ ਤੇਥੋਂ, ਲੱਤਾਂ ਤੋੜਨਾ ਵੇ ਉਹਦੇ ਨਾਲ।
ਕਿਵੇਂ ਕਿਵੇਂ?
ਤੈਨੂੰ ਹਜੇ ਆਪਣੇ ਬਾਰੇ ਪਤਾ ਨਹੀਂ।
ਸਰਪੰਚ ਸਾਹਿਬ ਇਹ ਕੀ ਕਹਿ ਰਹੇ ਆ?
ਲੈ ਤੂੰ ਤੋੜੀ ਮੇਰੀਆਂ ਲੱਤਾਂ ਯਾਰ, ਭੈਣ ਦਾ ਤੂੰ ਤੋੜੀ ਲੱਤਾਂ ਮੇਰੀਆਂ।
ਸਰਪੰਚਾ ਇਹ ਤੇ ਕਾਰਵਾਈ ਚੰਗੀ ਕਰਵਾ ਕੇ ਆ ਤੂੰ ਪੁਲਿਸ ਨੂੰ ਚੰਗਾ ਇਹਦੇ ਤੇ ਪਰਚਾ ਤੇ ਲੈ ਤੂੰ ਤਾਂ ਤਾਂ ਅਸੀਂ ਤਾਂ ਬਈ ਅਸੀਂ ਤਾਂ
ਤੈਨੂੰ ਤਾਂ ਛੱਡਦਾ ਨਹੀਂ, ਤੂੰ ਤਾਂ ਕਿਹੜਾ ਤੂੰ ਮੇਰੇ ਨਾਲ ਇਕੱਲੇ ਨੇ ਇਕੱਲਾ ਵੇਖਣਾ।
ਅਹੇ ਤੂੰ ਇਹਨੂੰ ਕਹੀ ਜਾਂਦਾ ਬਾਲਾ ਬਾਲੇ ਚੋਰੀ ਕਰਨਾ ਹੈ, ਉਦੋਂ ਤੂੰ ਇਹਨੂੰ ਕਿਹਾ ਨਹੀਂ ਵੀ ਮੈਂ ਕੁੜੀ ਕੱਢਣਾ ਹੈ।
ਉਹ ਡਰਦਾ ਸੀ ਉਹੀ ਵੱਜੀ
ਤੇ ਉਹ ਉਹਦੇ ਵੱਜੀ ਮੋਰਾ ਤੇ ਉਦੋਂ ਲਿਆ ਇਕੱਠੇ ਕਰਕੇ ਵਿਹੜੇ।
ਇਹਦੇ ਪਰਿਵਾਰ ਨੇ ਕਾਰਵਾਈ ਕੀਤੀ ਫਿਰ ਤੇ?
ਇਹਦੇ ਬਈ ਪਰਿਵਾਰ ਨੇ ਕੀ ਦੱਸਦੇ ਨਹੀਂ ਕਿੱਥੋਂ ਦਾ ਐਡਾ ਬਸ਼ਰਮਾ ਕੁੱਟੀ ਜਾਂਦੇ ਆ, ਅਹ ਦੱਸਦੇ ਹੀ ਨਹੀਂ।
ਪਿੰਡ ਕਿਹੜਾ ਤੇਰਾ ਓਏ? ਤੇਰੇ ਮਾਂ ਪਿਓ ਦਾ ਨਾਂ ਕੀ ਆ? ਸਾਨੂੰ ਫੋਨ ਦਾ ਦੱਸ ਨਾਮ।
ਦੱਸ ਦੱਸ
ਲੈ ਕੀ ਹੋਈ ਉਹਦੇ ਵਾਲ ਪਟਾਣਾ ਕੀ ਹੋ ਜਾ।
ਤੂੰ ਮਾਂ- ਤੂੰ ਮਾਂ ਪਿਓ ਦਾ ਨਾਂ ਦੱਸ।
ਦਾ- ਲੈ ਦੱਸਦਾ ਐਡਾ ਬਸ਼ਰਮਾ, ਲੈ ਬੋਲਦਾ ਹੀ ਨਹੀਂ ਯਾਰ ਸਾਰੀ ਰਾਤ ਇਹ ਕੁੱਟ।
ਤੂੰ ਮਾਂ ਪਿਓ ਦਾ ਨਾਂ ਹੀ ਦੱਸਦਾ ਤੂੰ ਓਏ।
ਲੈ ਕੀ ਆ ਤੂੰ?
ਇਹ ਪੁਲਿਸ ਵਾਲੇ ਦੱਸਣਗੇ ਕੋਈ ਨਹੀਂ। ਸਰਪੰਚਾ ਤੂੰ ਗੱਲ ਬਣਾਵਾ, ਆਪਾਂ ਪੁਲਿਸ ਤੋਂ ਹੀ ਕਰਾਵਾਂਗੇ ਸਾਰੀ ਕਾਰਵਾਈ।
ਪੁੱਤ ਮੇਰੀ ਗੱਲ ਸੁਣ ਲੈ, ਤੂੰ ਮਾਫੀ ਮੰਗ ਲੈ, ਚੰਗਾ ਰਹੇਗਾ, ਨਹੀਂ ਤਾਂ ਤੇਰੇ ਤੇ ਇਹੋ ਜਿਹੀ ਕਾਰਵਾਈ ਹੋਊ ਬਹੁਤ ਭੈੜਾ ਹੋਊ।
ਲੈ ਅਸੀਂ ਬਈ ਪੁਲਿਸ ਨੇ ਇਹ ਵੀਡੀਓ
ਮਾਫੀ ਵੀ ਨਾ ਤਾਂ ਆਪਾਂ ਅੱਜ ਮੰਗੇ ਜਾਏ, ਨਾ ਤਾਂ ਆਪਾਂ ਨੀਵੇਂ ਅੱਜ ਕਿਸੇ ਤਾਈਂ ਹੋਏ ਆ ਨਾ ਹੋਣਾ।
ਚੱਲਦੀ ਫਿਰ।
ਡੱਕਾ ਨਹੀਂ ਪਰਚਾ ਪੁਰਚਾ ਚੱਕਰ ਹੀ ਨਹੀਂ ਪਰਚੇ ਦਾ ਆਪਾਂ ਨੂੰ, ਆਪਣੇ ਤੇ ਪਰਚੇ ਚੱਲਦੇ ਹੀ ਰਹਿੰਦੇ ਆ, ਹੁਣ ਵੀ ਪਰਚੇ
ਕਿਉਂ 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 ਡਰਦਾ ਨਹੀਂ ਪਰਚਿਆਂ ਤੋਂ?
ਬਈ ਅਸੀਂ ਤਾਂ ਕਹਿੰਦੇ ਅਸੀਂ ਪੁਲਿਸ
ਚੱਲੀ ਜਾਂਦੇ ਆ।
ਪਰਚੇ ਪੁੱਤ ਤੁਹਾਡੇ ਤੇ ਚੋਰੀਆਂ ਦੀ ਚੱਲਦੇ ਆ।
ਆਹੀ ਵੀਡੀਓ ਪੁਲਿਸ ਨੂੰ ਅਸੀਂ ਆਹੀ ਦਿਖਾਉਣੀ ਹੈ ਤੇ ਇਹਦੇ ਕੋਈ ਨਹੀਂ ਕਰਵਾਉਂਦੇ ਵੇਖੀ ਕਾਰਵਾਈ ਪੁਲਿਸ ਤੋਂ ਅਸੀਂ।
ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਮੁੰਡਾ ਖੜਾ, ਇਹ ਮੁੰਡਾ ਕਿਸੇ ਕੁੜੀ ਨੂੰ ਛੇੜਦਾ ਹੁੰਦਾ ਸੀ ਤੇ ਇਹ ਕਿਸੇ ਦੇ ਘਰੇ ਵੜਨ ਆਇਆ ਸੀ, ਬਾਲੇ ਪੱਟਦਾ ਸੀਗਾ। ਇਸ ਮੁੰਡੇ ਨੇ ਜਦੋਂ ਫੜ ਲਿਆ, ਇਹ ਕਹਿੰਦਾ ਮੈਂ ਬਾਲੇ ਚੋਰੀ ਕਰਨ ਆਇਆ ਸੀ। ਪਰ ਜਦੋਂ ਗੱਲ ਪਤੋਂ ਪਤਾ ਲੱਗੀ, ਸਰਪੰਚ ਸਾਹਿਬ ਨੇ ਦੱਸਿਆ ਵੀ ਇਹ ਕੀ ਕਰਨ ਆਇਆ ਸੀ, ਇਹ ਕਰਨ ਆਇਆ ਸੀ ਸਿਰਫ ਕੁੜੀ ਨੂੰ ਘਰੋਂ ਕੱਢ ਕੇ ਲੈ ਕੇ ਜਾਣਾ ਚਾਹੁੰਦਾ ਸੀਗਾ, ਕਿਉਂਕਿ ਕੁੜੀ ਇਹਦੇ ਨਾਲ ਸਹਿਮਤ ਨਹੀਂ ਸੀ। ਕੁੜੀ ਬਹੁਤ ਸਿਆਣੀ ਹੈ, ਸਾਊ ਸੀ। ਇਹੋ ਜਿਹੇ ਮੁੰਡਿਆਂ ਨੂੰ ਤੁਸੀਂ ਧਿਆਨ ਨਾਲ ਵੇਖ ਲਓ, ਇਹੋ ਜਿਹੇ ਮੁੰਡੇ ਜਦੋਂ ਤੁਹਾਡੀ ਗਲੀ ਦੇ ਬਾਹਰ ਮੂਹਰ ਦੀ ਜਾਂ ਤੁਹਾਡੇ ਸੜਕ ਮੂਹਰ ਦੀ ਲੰਘਦੇ ਆ ਤੇ ਇਹਨਾਂ ਦਾ ਧਿਆਨ ਰੱਖਿਆ ਕਰੋ ਵੀ ਇਹ ਕਰਦੇ ਕੀ ਆ। ਇਹਨਾਂ ਇਹਨਾਂ 'ਚ ਇਹੋ ਜਿਹੀ ਇਹਨਾਂ 'ਚ ਇਹੋ ਜਿਹੀ ਆਸ਼ਕੀ ਚੜ੍ਹੀ ਹੋਈ ਹੈ, ਇਹੋ ਜਿਹਾ ਇਹ ਕੰਮ।
ਵੇਖ ਕੇ ਝੱਕ।
ਇਹ ਇਹਦੀ ਉਮਰ ਕਿੰਨੀ, ਤੇਰੀ ਉਮਰ ਕਿੰਨੀ ਆ?
ਮੇਰੀ ਉਮਰ ਤੂੰ ਦੱਸ ਕਿਵੇਂ ਲੈਣੀ ਹੈ, ਜਮਾਂ ਨਹੀਂ ਦੱਸਦਾ। ਕਰ ਲੂ ਕੋਈ ਗੱਲ।
ਤੁਸੀਂ ਦੇਖ ਸਕਦੇ ਹੋ ਇਹ ਛਿੱਤਰਾਂ ਦੇ ਪੀਰ ਹੁੰਦੇ ਆ। ਇਹਨਾਂ ਦੇ ਛਿੱਤਰ ਜਿੱਥੋਂ ਤੱਕ ਨਾ ਪੈਣ, ਦੋ ਮਿੰਟ, ਜਦੋਂ ਇਹਨਾਂ ਦੇ ਛਿੱਤਰ ਨਾ ਪੈਣ ਉੱਥੋਂ ਤੱਕ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕੀ ਕਰਨਾ।
ਅਸੀਂ ਲੈ ਜਾਈਏ ਬਈ ਪੱਤਰਕਾਰ ਲੈ ਜਾਈਏ
ਕਹਿੰਦਾ ਪਹਿਲਾਂ ਜਿਹੜਾ ਸਰਪੰਚ ਨੇ ਸਾਨੂੰ ਫੜਿਆ ਸੀਗਾ, ਕਾਲਾ ਮੂੰਹ ਕੀਤਾ ਸੀ, ਸਾਡੇ ਸੱਥ ਦੇ ਵਿੱਚ ਕੁੱਟ ਪਈ ਸੀਗੀ ਤੇ ਕਹਿੰਦੀ ਉਹਦੀਆਂ ਮੈਂ ਲੱਤਾਂ ਤੋੜਤੀਆਂ, ਟੱਟੀ ਬੈਠਣੋਂ ਵੀ ਹਟ ਗਿਆ ਉਹ, ਟੱਟੀ ਵੀ ਨਹੀਂ ਬੈਠਿਆ ਜਾਂਦਾ ਉਹ ਤੋਂ। ਤੁਸੀਂ ਦੇਖ ਸਕਦੇ ਹੋ ਸਰਪੰਚ ਸਾਹਿਬ, ਤੁਹਾਨੂੰ ਡਰ ਨਹੀਂ ਲੱਗਦਾ ਵੀ ਇਹੋ ਜਿਹੇ ਬੰਦੇ ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲ ਕਰਨ?
ਉਹ ਯਾਰ ਜਿਹੜਾ ਸੱਚਾ ਬੰਦਾ ਹੁੰਦਾ ਉਹਦੇ ਨਾਲ ਦੁਸ਼ਮਣੀਆਂ ਹੀ ਪੈਂਦੀਆਂ ਹੁੰਦੀਆਂ, ਉਹਦੇ ਤੇ ਪਰਚੇ ਹੀ ਪੈਂਦੇ ਹੁੰਦੇ ਆ। ਹੁਣ ਕੀ ਤੂੰ ਚੁੱਪ ਕਰਕੇ ਖੜ ਜਾ, ਨਹੀਂ ਮੈਂ ਤੇਰੇ ਤਿੰਨ ਚਾਰ ਹੋਰ ਟੋਕੂ
ਦੁਸ਼ਮਣੀ ਦਾ ਵੈਰ ਪੈ ਗਿਆ।
ਅੱਛਾ, ਫੇਰ ਤੁਸੀਂ ਕੀ ਡਰਦੇ ਡੁਰਦੇ ਨਹੀਂ ਇਹ ਤੋਂ ਫਿਰ?
ਤੇਰੇ। ਨਾ ਨਾ ਸਾਨੂੰ ਕੋਈ ਡਰ ਨਹੀਂ ਗਾ।
ਕਈ ਲੋਕ ਡਰ ਜਾਂਦੇ ਆ ਪੰਜਾਬ ਦੇ ਵਿੱਚ, ਜਿਹੜੇ ਸਰਪੰਚ ਨਵੇਂ ਬਣਦੇ ਆ ਉਹ ਡਰ ਜਾਂਦੇ ਜਦੋਂ ਕੋਈ ਧਮਕੀ ਦੇ ਜਾਂਦਾ, ਮੇਰੇ ਵਰਗਾ ਕਹਿ ਜਾਂਦਾ ਵੀ ਤੇਰੀਆਂ ਮੈਂ ਆਹ ਕਰ ਦੂੰ, ਉਹ ਕਰ ਦੂੰ, ਤੂੰ ਮੈਨੂੰ ਬੋਲਿਆ ਸੱਤ ਦੇ ਵਿੱਚ ਪੰਚਾਇਤ ਮੂਹਰੇ। ਅੱਛਾ, ਇਹਨੇ ਹੁਣ ਤੈਨੂੰ ਬੋਲਿਆ, ਠੀਕ ਹੈ, ਤੇ ਹੁਣ ਤੈਨੂੰ ਕੀ ਡਰ ਨਹੀਂ ਲੱਗਦਾ ਸਰਪੰਚ ਸਾਹਿਬ?
ਉਹ ਨਾ ਪਹਿਲਾਂ ਵਾਲੇ ਸਰਪੰਚ ਹੀ ਡਰ ਜਾਂਦੇ ਸੀ ਜਿਹੜੇ ਪਹਿਲਾਂ ਅਕਾਲੀਆਂ ਤੇ ਕਾਂਗਰਸੀਆਂ ਦੇ ਸੀ। ਹੁਣ ਅਸੀਂ ਭਗਵੰਤ ਮਾਨ ਦੇ ਸਰਪੰਚ ਆ, ਅਸੀਂ ਨਹੀਂ ਡਰਦੇ ਡਰਦੇ। ਇਹੋ ਜਿਹੇ ਗੰਦ ਤਾਂ ਹੁਣ ਅਸੀਂ ਕੱਢਣੇ ਆ ਪਿੰਡਾਂ ਦੇ ਵਿੱਚੋਂ, ਇਹੋ ਜਿਹੇ ਗੰਦ ਹੀ ਕੱਢਣੇ ਆ ਅਸੀਂ, ਹੋਰ ਨਹੀਂ ਸਾਨੂੰ ਨਹੀਂ ਕੋਈ ਡਰ ਡੁਰ।
ਕਾਰਵਾਈ ਸਖਤ ਕਰਾਉਣੀਆਂ ਸੀ।
ਹਾਂ,
ਇਹ ਇਹਨਾਂ ਦੀਆਂ ਤਸੱਲੀਆਂ ਕਰਾਉਣੀਆਂ ਇਹੋ ਜਿਹੇ ਬੰਦਿਆਂ ਦੀਆਂ, ਅਸੀਂ ਅਸੀਂ ਨਹੀਂ ਡਰਦੇ ਡਰਦੇ ਕਿਸੇ ਤੋਂ।
ਹਾਂ
ਵਾਹ ਕਿਆ ਬਾਤ ਹੈ। ਇਹੋ ਜਿਹੇ ਪਿੰਡਾਂ ਦੇ ਵਿੱਚ ਮੋਹਤਵਾਰ ਬੰਦੇ ਹੋਣ, ਸਰਪੰਚ ਸਾਹਿਬ ਹੋਣ, ਇਹੋ ਜਿਹੇ ਮੁੰਡੇ ਹੋਣ ਬਹਾਦਰ, ਜਿਹੜੇ ਇਹੋ ਜਿਹੇ ਮੁੰਡਿਆਂ ਨੂੰ, ਇਹੋ ਜਿਹੇ ਚੋਰੀ ਕਰਨ ਵਾਲਿਆਂ ਨੂੰ ਫੜਦੇ। ਇਕੱਲੇ ਇਹ ਇੱਕ ਪਿੰਡ ਦੀ ਗੱਲ ਨਹੀਂ, ਇਹ ਸਾਰੇ ਪਿੰਡਾਂ ਦੇ ਵਿੱਚ ਗੱਲ ਹੁੰਦੀ ਆ। ਇਹ ਚੱਲ ਮੈਂ ਇਹ ਨਹੀਂ ਕਹਿੰਦਾ ਵੀ ਚਲੋ ਉਹਨਾਂ ਨਾਲ ਵੱਡੀ ਵਾਰਦਾਤ ਵੀ ਹੋ ਸਕਦੀ, ਕੀ ਪਤਾ ਕਿਸੇ ਨੂੰ ਇਹ ਸੱਟ ਪੇਟ ਵੀ ਮਾਰ ਜਾਂਦੇ ਤੇ ਚੋਰੀ ਵੀ ਕਰ ਜਾਂਦੇ ਕਿਸੇ ਦੇ। ਜਾਂ ਜਿਵੇਂ ਤੂੰ ਇਕੱਲੇ ਮੁੰਡੇ ਨੇ ਫੜਿਆ, ਤੈਨੂੰ ਤੈਨੂੰ ਡਰ ਡਰ ਵੀ ਸੀ ਕੋਈ ਵੜ ਸਕਦਾ?
ਬਈ ਪਹਿਲਾਂ ਮੇਰੇ ਮਾਰਨ ਲੱਗਿਆ ਸੀ ਮੇਰੇ ਤਾਂ ਇਹ ਕੀ ਪਤਾ ਕੀ ਖਾਧਾ ਇਹਨਾਂ ਨੇ, ਨਸ਼ਾ ਨੁਸ਼ਾ ਕੀਤਾ ਹੁੰਦਾ, ਮੇਰੇ ਮਾਰਨ ਪੈ ਗਿਆ ਸੀ। ਫਿਰ ਮੈਂ ਮੁੰਡਿਆਂ ਨੂੰ ਸੱਦਿਆ ਹੋਰਾਂ ਨੂੰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇਹੋ ਜਿਹੇ ਮੁੰਡੇ ਹੁੰਦੇ?
ਅਸੀਂ ਤਾਂ ਕਹਿਣਾ ਚਾਹੁੰਦੇ ਆ ਬਈ ਆਦਾ ਹੱਟਾ ਕੱਟਾ ਹੈ, ਕੰਮ ਕਰ ਲੈ, ਹੈ ਆਸ਼ਕੀਆਂ ਕਰਦਾ ਫਿਰਦਾ ਕੁੜੀਆਂ ਨੂੰ। ਗਾਂਹ ਜਿਹੜੀਆਂ ਕੁੜੀਆਂ ਵਿਚਾਰੀਆਂ ਸਾਊ ਸਿਆਣੀਆਂ ਹੁੰਦੀਆਂ, ਉਹਨਾਂ ਦਾ ਵੀ ਅੱਗਾ ਮਾਰਦੇ ਆ ਇਹ। ਕੁੜੀਆਂ ਨੂੰ ਮਾਪੇ ਪੜ੍ਹਨ ਨਹੀਂ ਲਾਉਂਦੇ, ਇਸੇ ਗੱਲੋਂ ਡਰਦੇ। ਇਹੋ ਜਿਹੇ ਮਲੰਗ ਇਕੱਠੇ।
ਮੇਰੀ ਗੱਲ ਸੁਣ ਬਾਈ, ਇਹਨਾਂ ਦਾ ਹੁਣ ਇੱਕ ਹੱਲ ਆ, ਇਹਨਾਂ ਨੇ ਬਚਣਾ ਤਾਂ ਮੈਥੋਂ
ਹਾਂ ਹਾਂ
ਲੈ
ਜਦ ਮੈਨੂੰ ਦੇਣੇ ਮਾਰ ਤੇ ਨਹੀਂ ਆਖਦਾ ਇਹਨਾਂ ਨੂੰ
ਹੂੰ
ਖੜ ਜਾ।
ਕਹਿੰਦਾ ਬਚ ਕੇ ਰਹਿਣਗੇ।
ਚੱਲ ਚੰਗਾ ਯਾਰ ਪੱਤਰਕਾਰ,
ਤੁਸੀਂ ਕਾਰਵਾਈ ਕਾਰਵਾਈ ਕਰੋ। ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ? ਮਾੜਾ ਦੱਸੋ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਇਹਦਾ ਕਾਰਵਾਈ ਸਖਤ ਕਰਾਓ।
ਅਸੀਂ ਲੋਕਾਂ ਨੂੰ ਇਹੀ ਚਾਹੁਣ ਕਹਿਣਾ ਚਾਹੁੰਦੇ,
ਤੇ ਜਿਹੜੇ ਇਹੋ ਜਿਹੇ ਵੈਨਾਂ ਦੇ ਪਿੱਛੇ, ਕੁੜੀਆਂ ਦੇ ਪਿੱਛੇ ਜਾਂਦੇ, ਛੋਟੀ ਉਮਰ ਦੇ ਕੁੜੀਆਂ ਨੂੰ ਗਲਤ ਬੋਲਦੇ ਆ, ਇਹ ਕੰਮ ਧੰਦਾ ਕਰਦੇ, ਨਸ਼ਾ ਪੱਤਾ ਕਰਦੇ, ਚੋਰੀਆਂ ਕਰਦੇ ਆ, ਇਹੋ ਜਿਹੇ ਪਿੰਡਾਂ ਦੇ ਹੋਰ ਪਿੰਡਾਂ ਦੇ ਆ ਕੇ ਹੋਰ ਪਿੰਡਾਂ ਦੇ ਵਿੱਚ ਗੇੜੇ ਮਾਰਦੇ। ਦੋ ਮਿੰਟ ਚੁੱਪ ਕਰ ਲੈ ਹੁਣ, ਤੇਰੇ ਵੇਲੇ ਮੇਥੋਂ ਵੱਜਣਗੇ ਤੇਰੇ। ਅੱਛਾ, ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹੋ ਜਿਹੇ ਬੰਦਿਆਂ ਨੂੰ, ਇਹੋ ਜਿਹੇ ਮੁੰਡਿਆਂ ਨੂੰ, ਤੇ ਮਾਂ ਪਿਓ ਨੂੰ ਕੀ ਕਹਿਣਾ ਚਾਹੁੰਦੇ ਹੋ ਲੋਕ ਜਵਾਕਾਂ ਦੇ ਵੀ ਉਹ ਕੀ ਸਮਝਾਉਣਾ ਆਪਦੇ ਮਾਂ ਜਵਾਕਾਂ ਨੂੰ
ਆਪਦੇ ਜਵਾਕਾਂ ਨੂੰ ਸਮਝਾਉਣ। ਅਸੀਂ ਤਾਂ ਲੋਕਾਂ ਪਿੰਡਾਂ ਦੇ ਸਰਪੰਚਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਆਪਦੇ ਪਿੰਡ ਦੇ ਵਿੱਚ ਇਹੋ ਜਿਹਾ ਬੀੜਾ ਚੱਕਿਆ ਹੋਇਆ ਵੀ ਨਾ ਤਾਂ ਅਸੀਂ ਆਪਦੇ ਪਿੰਡ ਦੇ ਵਿੱਚ ਚਿੱਟਾ ਵੜਨ ਦੇਣਾ ਤੇ ਨਾ ਇਹੋ ਜਿਹੀ ਮੰਡੀਰ ਵੜਨ ਦੇਣੀ ਹੈ, ਤੇ ਨਾ ਜੇ ਸਾਡੇ ਪਿੰਡ ਦੀ ਮੰਡੀਰ ਇਹੋ ਜਿਹੇ ਕੰਮ ਕਰੂਗੀ ਅਸੀਂ ਪਿੰਡ ਜਿਵੇਂ ਅੱਗੇ ਦੇਸ਼ ਨਿਕਾਲਾ ਦਿੰਦੇ, ਅਸੀਂ ਪਿੰਡ ਨਿਕਾਲਾ ਦੇ ਦੇਣਾ ਇਹ ਇਹੋ ਜਿਹੇ ਬੰਦਿਆਂ ਨੂੰ।
ਜਿਹੜੀਆਂ ਚੋਰੀਆਂ ਕਰ ਉਹਦੇ ਪਿੱਛੇ ਨਹੀਂ ਜਾਣਾ। ਤੇ ਮਾਂ ਪਿਓ ਨੂੰ ਕੀ ਕਹਿਣਾ ਚਾਹੁੰਦੇ ਜਿਨ੍ਹਾਂ ਦੀਆਂ ਕੁੜੀਆਂ ਸਕੂਲਾਂ ਕਾਲਜਾਂ ਵਿੱਚ ਪੜ੍ਹਦੀਆਂ ਉਹਨਾਂ ਦੇ?
ਆ ਮਾਂ ਪਿਓ ਨੂੰ ਬੇਨਤੀਆਂ ਕਰਨਾ ਚਾਹੁੰਦੇ ਆ ਵੀ ਆਪਦੀਆਂ ਕੁੜੀਆਂ ਦੇ ਦਾ ਧਿਆਨ ਰੱਖੋ, ਕੁੜੀਆਂ ਕੁੜ ਕੁੜੀਆਂ ਗਲਤ ਸੰਗਤ ਤੋਂ ਬਚਾਓ।
ਧਿਆਨ ਰੱਖੋ, ਗਲਤ ਸੰਗਤ ਤੋਂ ਬਚਾਓ।
ਇਹੋ ਜਿਹੇ ਮੁੰਡੇ ਮੱਲੋ ਮੱਲੀ ਆਪਦੀਆਂ ਕੁੜੀਆਂ ਨੂੰ ਮਗਰ ਲਾਉਂਦੇ ਹੁੰਦੇ ਆ, ਤੇ
ਗਲਤੀ ਹੋ ਗਈ ਮੇਰੇ। ਅੱਛਾ, ਇਹ 'ਤੇ ਕੀ ਕਾਰਵਾਈ ਕਰੋਗੇ?
ਇਹਦੇ ਤੇ ਕਾਰਵਾਈ ਪੂਰੀ ਕਰਾਉਣੇ ਆ ਹੁਣ।
ਅੱਛਾ, ਤੁਸੀਂ ਬਈ ਮਾਫੀ ਮੰਗ ਲਓਗੇ ਤੇ ਫਿਰ ਕਾਰਵਾਈ ਤੈਨੂੰ ਛੱਡ ਦੇਣਗੇ, ਕੁਛ ਨਹੀਂ ਹੁੰਦਾ।
ਚੱਲ ਮਾਫੀ ਆਪਣੀ ਤਾਂ ਜੀ,
ਮਾਫੀ ਮਾਫੀ
ਹੱਥ ਜੋੜ ਕੇ, ਹੱਥ ਜੋੜ ਕੇ ਕਹੇ, ਹੱਥ ਜੋੜ ਕੇ ਕਹੇ।
ਹੱਥ ਤਾਂ ਨਹੀਂ ਜੋੜੇ ਜਾਣੇ ਜੀ।
ਜੋੜ।
ਚਲੋ ਲੈ ਜਾਓ ਜੀ, ਲੈ ਜਾਓ।
ਚੱਲ ਚੰਗਾ, ਚੱਲ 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 ਕਰ।
ਹੱਥ ਨਹੀਂ ਜੋੜੇ ਜਾਣੇ ਤੈਨੂੰ।
ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਮੁੰਡਾ ਫੜਿਆ, ਇਹਨੇ ਕੀ ਕੀਤਾ? ਕਹਿੰਦੇ ਵੀ ਇਹਨੂੰ ਇੱਕ ਤਰਫਾ ਪਿਆਰ ਸੀ ਕਿਸੇ ਕੁੜੀ ਨਾਲ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਇਹੋ ਜਿਹੇ ਜਿਹੜੇ ਆਸ਼ਿਕ ਹੁੰਦੇ ਆ ਨਾ, ਇਹ ਚੋਰੀਆਂ ਕਰ ਜਾਂਦੇ ਆ, ਇਹ ਕਤਲ ਕਰ ਜਾਂਦੇ ਆ, ਇਹੋ ਜਿਹੀਆਂ ਇਹ ਵਾਰਦਾਤਾਂ ਕਰ ਜਾਂਦੇ ਆ ਜਿਨ੍ਹਾਂ ਤੋਂ ਇਹ ਇਹ ਸੋਚ ਵੀ ਨਹੀਂ ਸਕਦੇ, ਠੀਕ ਹੈ। ਇਹ ਮੈਂ ਕਹਿੰਦਾ ਯਾਰ, ਪੰਜਾਬ ਦੇ ਵਿੱਚ ਜਿਹੜੀਆਂ ਕੁੜੀਆਂ ਸਕੂਲਾਂ ਵਿੱਚ ਪੜ੍ਹਦੀਆਂ, ਉਹਨਾਂ ਦੇ ਮਾਂ ਪਿਓ ਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਉਹ ਆਪਦੀ ਕੁੜੀਆਂ ਦਾ ਧਿਆਨ ਰੱਖਣ, ਕਿਉਂਕਿ ਇਹੋ ਜਿਹੇ ਮੁੰਡੇ ਛੋਟੀ ਉਮਰ ਦੇ ਵਿੱਚ ਨਾ ਕੁੜੀ ਗਲਤ ਹੋ ਜਾਂਦੀ ਆ, ਮੁੰਡਾ ਗਲਤ ਹੋ ਜਾਂਦਾ, ਅਤੇ ਇਹਨਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਪੈ ਜਾਂਦੀਆਂ ਵੀ ਇਹ ਗਲਤ ਹੋ ਜਾਂਦੇ ਆ ਐਟੋਮੈਟਿਕ, ਠੀਕ ਹੈ। ਇਹ ਸਾਡੀ ਇੱਕ ਸਿੱਖਿਆ ਦੇਣ ਵਾਸਤੇ ਵੀਡੀਓ ਆ ਤੁਹਾਡੇ ਲਈ। ਸਾਰੀਆਂ ਕੁੜੀਆਂ ਨੂੰ, ਸਾਰੇ ਮੁੰਡਿਆਂ ਨੂੰ ਧਿਆਨ ਰੱਖਣਾ ਚਾਹੀਦਾ, ਇਹੋ ਜਿਹੇ ਕੰਮਾਂ ਤੋਂ ਦੂਰ ਰਹੋ। ਆਪਦੀ ਜ਼ਿੰਦਗੀ ਨੂੰ ਬਣਾਉਣ ਲਈ, ਆਪਦੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ ਲਈ ਬਹੁਤ ਸਟਰਗਲ ਕਰਨਾ ਪੈਂਦਾ। ਲਾਈਫ ਬਹੁਤ ਘੈਂਟ ਆ, ਇਸ ਲਾਈਫ ਨੂੰ ਕਦੇ ਖਰਾਬ ਨਾ ਕਰੋ। ਦੋਸਤੋ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸ ਦਿੰਦਾ, ਜਿਹੜੇ ਪਿੰਡਾਂ ਦੇ ਵਿੱਚ ਹੁਣ ਨਵੇਂ ਸਰਪੰਚ ਬਣੇ ਨੇ ਜਾਂ ਪਿੰਡਾਂ ਦੇ ਵਿੱਚ ਮੈਂਬਰ ਬਣੇ ਨੇ, ਉਹਨਾਂ ਨੂੰ ਇੱਕ ਅਪੀਲ ਆ ਸਾਡੇ ਵੱਲੋਂ ਵੀ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਚੱਲ ਰਿਹਾ ਜਾਂ ਪਿੰਡਾਂ ਦੇ ਵਿੱਚ ਆਸ਼ਕੀਪੁਣਾ ਚੱਲ ਰਿਹਾ ਜਾਂ ਚੋਰੀ ਚੱਲ ਰਹੀ ਆ ਜਾਂ ਹਰ ਦਿਨ ਇੱਕ ਵਾਰਦਾਤ ਨਵੀਂ ਹੁੰਦੀ ਆ, ਇਹੋ ਜਿਹੀਆਂ ਵਾਰਦਾਤਾਂ ਤੋਂ ਪਿੰਡ ਨੂੰ ਬਚਾਇਆ ਜਾਵੇ। ਪਿੰਡ ਦੀ ਤਰੱਕੀ ਲਈ ਪਿੰਡਾਂ ਨੂੰ ਸਾਫ਼ ਸੁਥਰਾ, ਨਸ਼ਿਆਂ ਤੋਂ ਆਪਾਂ ਕਹਿ ਦਈਏ ਨਸ਼ਾ ਛੱਡੋ ਕੋਹੜ ਵੱਢੋ, ਸਾਰਾ ਕੁਝ ਚਲਾਉਣਾ ਚਾਹੀਦਾ। ਤੁਹਾਨੂੰ ਸਾਰਿਆਂ ਨੂੰ ਮੈਂ ਇੱਕ ਗੱਲ ਦੱਸ ਦਿੰਦਾ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੇ, ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।